ਨਾਲੇ ਹੁਣ ਜੇ ਇਹ ਗੱਲ ਮੰਨ ਲਈਏ, ਚਲੋ ਵੀ ਹੁਣ ਜੇ ਹੁਣ ਪੁੱਛਿਆ ਜਾਂਦਾ ਉਹਦੇ ਕੋਲ, ਵੀਰ ਦੇ ਕੋਲ, ਵੀ ਤੁਸੀਂ ਦੱਸੋ ਵੀ ਕਿਹੜੀ ਕਾਸਟ ਵਿੱਚ ਗੁਰੂ ਸਾਹਿਬ ਵਿਆਹ ਕਰਦੇ।
ਹੂੰ।
ਹੁਣ ਕਾਸਟਾਂ ਤਾਂ 3600 ਕਾਸਟਾਂ ਉੱਥੇ ਹਿੰਦੁਸਤਾਨ ਦੇ ਵਿੱਚ ਸੀਗੀਆਂ।
ਆਹੋ।
ਫੇਰ ਕਹਿਣਾ ਸੀ ਗੁਰੂ ਸਾਹਿਬ ਨੇ ਐਸ ਕਾਸਟ ਵਿੱਚ ਕੀਤਾ, ਜੇ ਐਸ ਕਾਸਟ ਵਿੱਚ ਵੀ ਕਰਦੇ ਤੇ ਫੇਰ ਯਾਨੀ ਕਿ ਝਗੜਾ ਨਹੀਂ ਸੀ ਹੋਣਾ।
ਹੂੰ।
ਫਿਰ ਉਹਨਾਂ ਤੋਂ ਅਗਾਂਹ ਨੀਵੀਂ ਕਾਸਟ ਹੋਰ ਹੋਣੀ ਸੀ ਵੀ ਇਹ ਚ ਨਹੀਂ ਕੀਤਾ ਤਾਂ ਇਹ ਜਾਤੀ ਵਿਤਕਰੇ ਆ।
ਆਹ।
ਫਿਰ ਉੱਥੇ ਨਹੀਂ, ਫਿਰ ਹੁਣ ਜੇ ਗੁਰਮਤਿ ਦੀ ਆਪਾਂ ਗੱਲ ਕਰਦੇ, ਉਹ ਸਿਰਫ ਕਾਸਟ ਦੀ ਗੱਲ ਹੀ ਥੋੜੀ ਕਰਦੀ ਆ, ਉਹ ਤਾਂ ਜਿਹੜੀ ਰੰਗਾਂ ਦੇ ਵਿਤਕਰੇ ਆ ਉਹਨੂੰ ਵੀ ਖਤਮ ਕਰਦੀ ਆ।
ਆਹ।
ਫਿਰ ਕਹਿੰਦੇ ਵੀ ਗੁਰੂ ਸਾਹਿਬ ਨੇ ਵੀ ਉਹ ਤਾਂ ਕਰ ਇਹ ਖਤਮ ਤਾਂ ਹੋਣੇ ਸੀ ਜੇ ਕਿਸੇ ਹੋਰ ਰੰਗ ਦੀ ਇਸਤਰੀ ਦੇ ਨਾਲ ਜਾਂ ਪੁਰਸ਼ ਦੇ ਨਾਲ ਆਪਣੇ ਬੱਚੇ ਬੱਚੀ ਦਾ ਜਾ ਕੇ ਵਿਆਹ ਕਰਦੇ, ਕਿਸੇ ਗੋਰੇ ਦੇ ਨਾਲ, ਕਿਸੇ ਕਾਲੇ ਦੇ ਨਾਲ ਜਾਂ ਕਿਸੇ ਕਾਲੀ ਦੇ ਨਾਲ, ਨਹੀਂ ਤੇ ਉਹ ਵਿਤਕਰੇ ਤਾਂ ਹੀ ਸਾਡੇ ਵਿੱਚ ਪਏ ਹੋਏ।
ਯਾ।
ਨਹੀਂ ਤੇ ਨਾਲੇ ਮੈਂ ਤਾਂ ਹੋਰ ਸੋਚਦਾ ਕਿ ਅੱਜ ਦੇ ਜ਼ਮਾਨੇ ਦੇ ਵਿੱਚ ਤਾਂ ਜਿੱਦਾਂ ਸੰਸਾਰ ਜਿਹੜੇ ਪਾਸੇ ਵੱਲ ਨੂੰ ਜਾ ਰਿਹਾ ਵਾ, ਇਹਦੇ ਵਿੱਚ ਹੈਰਾਨੀ ਹੁੰਦੀ ਸੀ ਮੈਨੂੰ ਜਿੱਦਾਂ ਕੁਝ ਸਮਾਂ ਪਹਿਲਾਂ ਜਦੋਂ ਸੁਣ ਕੇ,
ਹੂੰ।
ਅੱਜ ਤੋਂ 25 ਸਾਲ ਪਹਿਲਾਂ ਜਦੋਂ ਮੈਂ ਪਹਿਲੀ ਵਾਰੀ ਇੱਥੇ ਆਇਆ ਵਾਂ, ਉੱਥੋਂ ਇੱਥੇ ਇੱਕ ਜਿਹੜਾ ਮੁੱਦਾ ਉਦੋਂ ਚੱਲਿਆ ਸੀਗਾ, ਹਾਲਾਂਕਿ ਵੈਨਕੂਵਰ ਏਰੀਏ ਦੇ ਵਿੱਚ ਦੋ ਗਰੁੱਪ ਬਣੇ ਹੋਏ ਸੀ ਸਿੱਖਾਂ ਦੇ,
ਹਾਂਜੀ। ਹੂੰ।
ਇੱਕ ਨੂੰ ਜਦੋਂ ਫੰਡਾਮੈਂਟਲ ਕਹਿੰਦੇ ਸੀ, ਇੱਕ ਮੋਡਰੇਟ ਸੀਗੇ ਜਿੱਦਾਂ।
ਯਾ।
ਔਰ ਉਸ ਵੇਲੇ ਥੋੜਾ ਜਿਹਾ ਰੌਲਾ ਪੈ ਰਿਹਾ ਸੀਗਾ ਜਿਹੜੀ ਆ ਗੇ ਮੈਰਿਜ ਦਾ ਵੀ,
ਹੂੰ।
ਤੇ ਜਿਹੜੇ ਸਗੋਂ ਮੋਡਰੇਟ ਸੀਗੇ ਉਹ ਇਹਦੇ ਖਿਲਾਫ ਸੀਗੇ।
ਹੂੰ।
ਜੇ ਮੈਂ ਗਲਤ ਨਹੀਂ ਤੇ ਜਿੱਥੋਂ ਤੱਕ ਮੈਨੂੰ ਚੇਤਾ ਉਹਨਾਂ ਗੁਰਦੁਆਰਿਆਂ ਦਾ ਵੀ ਉਹ ਇਹਦੇ ਖਿਲਾਫ ਸੀਗੇ ਜਿੱਦਾਂ।
ਓਕੇ।
ਪਰ ਜਿਹੜੀ ਇੱਕ ਸਿੱਖਾਂ ਦੀ ਆਪਣੇ ਆਪ ਨੂੰ ਜਥੇਬੰਦੀ ਅਖਵਾਉਂਦੀ ਹੈ, ਜਿਹਨੂੰ ਸ਼ਾਇਦ ਇੱਥੇ ਨਾ WSO, world Sikh organisation ਸ਼ਾਇਦ ਨਾ WSO ਹੀ ਕਹਿੰਦੇ ਸ਼ਾਇਦ, ਉਹ ਇਹਦੇ ਹੱਕ ਵਿੱਚ ਸੀਗੀ ਉਸ ਵੇਲੇ।
ਯਾ। ਆਹ। ਹੂੰ।
ਉਹਦੇ ਇੱਕ ਦੋ ਮੈਂਬਰ ਸੀਗੇ ਜਿਹੜੇ ਮੈਨੂੰ ਚੱਲ ਨਾ ਤਾਂ ਆਪਾਂ ਕੀ ਲੈਣੇ ਆ, ਵੀ ਉਹ ਇਸ ਚੀਜ਼ ਦੇ ਹੱਕ ਵਿੱਚ ਸੀਗੇ।
ਯਾ।
ਇਸ ਗੱਲ ਦਾ ਉਹ ਕਾਫੀ ਰੌਲਾ ਪੈ ਰਿਹਾ।
ਹੂੰ।
ਪਰ ਜਦੋਂ ਉਹਨਾਂ ਨਾਲ ਗੱਲਾਂ ਕਰਦੇ ਸੀ, ਉਹ ਹੁਣ ਜਿੱਦਾਂ ਹਿਊਮਨ ਰਾਈਟਸ ਦੀਆਂ ਗੱਲਾਂ ਕਰਕੇ, ਨਾਲ ਇੱਦਾਂ ਦੀਆਂ ਉਦਾਹਰਨਾਂ ਦੇ ਦੇ ਕੇ, ਹੋਰ ਹੱਕਾਂ ਦੀਆਂ ਗੱਲਾਂ ਕਰ ਕਰਕੇ, ਜਿਹੜੀਆਂ ਕਿ ਉਸ ਵੇਲੇ ਸਾਡੀ ਸਮਝ ਤੋਂ ਬਾਹਰ ਦੀਆਂ ਗੱਲਾਂ ਸੀਗੀਆਂ,
ਆਹ।
ਵੀ ਉਹ ਉਹਦੇ ਹੱਕ ਦੇ ਵਿੱਚ ਉਸ ਵੇਲੇ ਸਾਰੇ ਭੁਗਤ ਰਹੇ ਸੀਗੇ।
ਹੂੰ।
ਮੇਰੇ ਕਹਿਣ ਦਾ ਮਤਲਬ ਵੀ ਇਹੋ ਜਿਹੇ ਮਸਲੇ ਤਾਂ ਬਹੁਤ ਜ਼ਿਆਦੇ ਆ ਸਾਡੇ, ਔਰ ਆਉਣ ਵਾਲੇ ਸਮੇਂ ਦੇ ਵਿੱਚ ਹੋ ਸਕਦਾ ਹੋਰ ਵੀ ਕਈ ਮਸਲੇ ਜਿਹੜੇ ਹੈਗੇ ਉਹ ਸਾਡੇ ਸਾਹਮਣੇ ਆਉਣ।
ਆਹ।
ਪਰ ਸਾਡੀ ਸੂਈ ਅੜਕੀ ਹੋਈ ਵੀ ਹਰੇਕ ਗੱਲ ਨੂੰ ਗੁਰੂ ਸਾਹਿਬ ਦੇ ਗਲ ਦੇ ਵਿੱਚ ਪਾ ਦੇਣਾ ਵੀ ਗੁਰੂ ਸਾਹਿਬ ਇਦਾਂ ਕਰ ਜਾਂਦੇ ਤਾਂ ਆਹ ਠੀਕ ਹੋਣਾ ਸੀ, ਇਦਾਂ ਕਰ ਜਾਂਦੇ ਤਾਂ ਆਹ ਠੀਕ ਹੋਣਾ ਸੀ, ਵੀ ਸਾਨੂੰ ਪਤਾ ਚੱਲ ਜਾਣਾ ਸੀਗਾ।
ਯਾ।
ਜਦ ਕਿ ਇਹ ਜੇਕਰ ਗੁਰੂ ਸਾਹਿਬ ਦੇ ਸੰਬੰਧ ਵਿੱਚ ਅਸੀਂ ਦੇਖਦੇ ਹਾਂ ਵੀ ਉਹਨਾਂ ਨੇ ਅੰਤਰਜਾਤੀ ਜਾਂ ਇੰਟਰਕਾਸਟ ਮੈਰਿਜ ਜਿਹੜੀ ਹੈਗੀ ਉਹ ਨਹੀਂ ਕੀਤੀ,
ਯਾ।
ਉਹਨੂੰ ਅਸੀਂ ਇਹਦੇ ਨਾਲ ਨਹੀਂ ਜੋੜ ਸਕਦੇ ਵੀ ਗੁਰੂ ਸਾਹਿਬ ਕੋਈ ਜਾਤ ਪਾਤ ਦੀ ਹਮਾਇਤ ਕਰਦੇ ਪਏ ਸੀ।
ਹੂੰ।
ਵੀ ਜਾਂ ਜਾਤੀ ਵਿਤਕਰਿਆਂ ਦੇ ਵਿੱਚ ਗੁਰੂ ਸਾਹਿਬ ਯਕੀਨ ਰੱਖਦੇ ਪਏ ਆ, ਕਿਉਂਕਿ ਉਹਨਾਂ ਦਾ ਪੂਰੇ ਦਾ ਪੂਰਾ ਲਾਈਫ ਸਟਾਈਲ ਹੀ ਆ, ਜਿਹਨੂੰ ਆਪਾਂ ਅਸਲ ਦੇ ਵਿੱਚ ਹਜੇ ਸਰੋਵਰਾਂ ਦੀ ਗੱਲ ਆ, ਸੰਗਤ ਪੰਗਤ ਦੀ ਗੱਲ ਆ, ਅਸਲ ਤਾਂ ਉਸ ਜਾਤੀ ਵਿਤਕਰਿਆਂ ਦੀ ਧਾਰਨਾ ਦੇ ਉੱਤੇ ਗੁਰੂ ਸਾਹਿਬ ਸੱਟ ਮਾਰਦੇ ਪਏ ਸੀ,
ਨਾ ਜਾਂ ਜਾਂ
ਯਾਨੀ ਕਿ ਉਹ ਸਾਡੇ ਵਾਸਤੇ ਉਹ ਕਾਫੀ ਨਹੀਂ ਲੱਗਦਾ।
ਹੂੰ
ਸਾਨੂੰ ਸਿਰਫ ਉੱਥੇ ਹੀ ਲੱਗਾ ਹੋਇਆ ਵਾ ਵੀ ਜੇ ਗੁਰੂ ਸਾਹਿਬ ਕਿਤੇ ਅੰਤਰਜਾਤੀ ਵਿਆਹ ਕਰ ਲੈਂਦੇ, ਹੋਰ ਕਾਸਟ ਦੀ ਲੜਕੀ ਦੇ ਨਾਲ ਵਿਆਹ ਕਰ ਲੈਂਦੇ ਤੇ ਸ਼ਾਇਦ ਸਾਡੇ ਮਸਲੇ ਜਿਹੜੇ ਹੱਲ ਹੋ ਜਾਣ।
ਨਹੀਂ, ਨਾਲੇ ਹੁਣ ਅੰਮ੍ਰਿਤ ਸੰਚਾਰ ਦੀ ਗੱਲ ਪਹਿਲੇ ਪਾਤਸ਼ਾਹ ਤੋਂ ਲੈ ਕੇ ਕਿੰਨੇ ਮੌਕੇ ਆਏ ਆ, ਠੀਕ ਆ, ਚੌਥੇ ਪੰਜਵੇਂ ਪਾਤਸ਼ਾਹ ਦੀ ਗੱਲ ਆਈ ਆ।
ਹਾਂਜੀ ਹਾਂਜੀ
ਹਾਲਾਂਕਿ ਭਗਤ ਰਵਿਦਾਸ ਜੀ ਦੀ ਰਚਨਾ ਜਿਹੜੀ ਆ ਉਹ ਪੰਜਵੇਂ ਪਾਤਸ਼ਾਹ ਦੇ ਟਾਈਮ ਸੰਪਾਦਿਤ ਹੋ ਚੁੱਕੀ ਆ ਗੁਰੂ ਗ੍ਰੰਥ ਸਾਹਿਬ ਦੇ ਅੰਦਰ, ਫਿਰ ਵੀ ਜਾਣੀ ਕਿਸੇ ਇਦਾਂ ਦਾ ਜ਼ਿਕਰ, ਇਦਾਂ ਸਿੱਧਾ ਜ਼ਿਕਰ ਨਹੀਂ ਆ ਰਿਹਾ।
ਹਾਂਜੀ, ਬਿਲਕੁਲ ਜੀ, ਹਾਂਜੀ,
ਤੇ ਚਾਹੁੰਦੇ ਅਸੀਂ ਕੀ ਆ ਵੀ ਜਿਹੜਾ ਨਾ ਸਿਰੇ ਦਾ ਟੀਸੀ ਵਾਲਾ ਬੇਰ ਆ ਉਹ ਠੀਕ ਆ, ਉਹ ਸਿੱਧਾ ਸਾਡਾ ਰਿਸ਼ਤਾ ਲੱਭੇ ਜਾਣੀ ਆ।
ਬਿਲਕੁਲ ਜੀ,
ਤਾਂ ਉਹ ਤਾਂ ਫੇਰ ਕਹਿੰਦੇ ਵੀ ਗੁਰੂ ਸਾਹਿਬ ਨੇ ਨਹੀਂ ਕਰਾਇਆ ਆ।
ਹਾਂਜੀ,
ਸਾਡੇ ਵਾਲੇ ਤਾਂ ਹੁਣ ਕਹਿੰਦੇ ਵੀ ਤੁਸੀਂ ਕੁੜੀ ਵਿਆਹੋ ਸਾਨੂੰ,
<laughs>
ਵੀ ਕੁੜੀ ਦਾ ਰਿਸ਼ਤਾ ਦਿਓ ਸਾਨੂੰ। ਜਾਣੀ ਮਤਲਬ ਵੈਸੇ ਕਿੱਡੀ ਵੱਡੀ ਗਾਲ ਆ ਜੇ ਕਿਸੇ, ਮੈਂ ਕਹਿੰਦਾ ਕੋਈ ਵੱਡਾ ਬੰਦਾ ਕੋਈ ਕਹਿੰਦਾ ਕਹੁੰਦਾ ਜ਼ਿਮੀਂਦਾਰ ਵੀ ਕਿਸੇ ਚਮਾਰ ਨੂੰ ਜਾ ਕੇ ਕਹੇ ਵੀ ਆਪਣੀ ਕੁੜੀ ਦਾ ਰਿਸ਼ਤਾ ਦੇ ਮੈਨੂੰ,
ਬਿਲਕੁਲ ਜੀ,
ਕੁੜੀ ਵਿਆਹ, ਮਤਲਬ ਗਾਲ ਆ ਕਿਸਮ ਦੀ ਇਹ।
ਗਾਲ, ਬਿਲਕੁਲ ਜੀ,
ਤੇ ਜੇ ਤੁਸੀਂ ਵੱਡੇ ਨੂੰ ਇਸ ਬਹਾਨੇ ਨਾਲ ਇਹ ਕਹਿਣਾ, ਬੰਦਾ ਪ੍ਰਾਈਮ ਹੁਣ ਟਰੂਡੋ ਨੂੰ ਬੰਦਾ ਜਾ ਕੇ ਕਹੇ ਵੀ ਜੇ ਤੂੰ ਕਹਿਣਾ ਵੀ ਲੋਕਾਂ ਦਾ ਭਲਾ ਕਰਨਾ ਵੀ ਕੁੜੀ ਵਿਆਹ ਦੇ ਮੈਨੂੰ, ਫਿਰ ਜਾਣੀ ਮਤਲਬ ਕੀ ਸੈਂਸ ਬਣਦੀ ਹੈ ਇਸ ਗੱਲ ਦੀ?
ਹੂੰ, ਬਿਲਕੁਲ ਜੀ।
ਤਾਂ ਫਿਰ ਅਸੀਂ ਕਹਿੰਦੇ ਵੀ ਸਾਨੂੰ ਇੱਦਾਂ ਨਾ ਕਹੋ।
ਨਹੀਂ ਨਹੀਂ ਨਹੀਂ, ਉਹ ਅਸੀਂ ਜਿੱਦਾਂ ਵੀ ਹਰ ਵਾਰੀ ਸ਼ੋਅ ਕਰਦੇ ਆ ਵੀ ਸਾਡੇ ਨਾਲ ਖਾਸ ਕਰਕੇ ਸਾਡੇ ਜਿੱਦਾਂ ਜਿੱਦਾਂ ਵੱਲ ਦੁਨੀਆ ਨਾਲ ਪੈਂਦਾ ਵਾ, ਬਾਕੀ ਕਮਿਊਨਿਟੀਆਂ ਦੇ ਮੁਕਾਬਲੇ ਦੇ ਉੱਤੇ ਜਿਹੜੀ ਕਾਮਨ ਸੈਂਸ ਹੈ ਉਹਦੀ ਬਹੁਤ ਜ਼ਿਆਦਾ ਘਾਟ ਹੈਗੀ ਸਾਡੇ।
ਆਹ ਹੂੰ
ਚਲੋ ਹਾਂਜੀ, ਮੈਂ ਜਿਹੜੀ ਨਾਲ ਅੱਜ ਗੱਲ ਕਰਨੀ ਸੀਗੀ ਵੈਸੇ,
ਹੂੰ
ਇੱਕ ਨਾ ਪੇਜ ਚੱਲਦਾ।
ਸੌਰੀ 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 ਗਿਆਨੀ ਜੀ, ਇੱਕ ਚੀਜ਼ ਮੈਂ ਨਾ ਇੱਕ ਦਿਨ ਮੈਂ ਇੱਕ ਬੰਦੇ ਦੀ ਗੱਲਬਾਤ ਸੁਣਦਾ ਸੀਗਾ, ਉਹਨਾਂ ਦੀ ਕਨਵਰਸੇਸ਼ਨ ਚੱਲਦੀ ਸੀ।
ਹਾਂਜੀ, ਹੂੰ ਹੂੰ
ਅਸੀਂ ਸਾਡਾ ਨਜ਼ਰੀਆ ਦੇਖਣ ਦਾ ਦੇਖੋ ਕੀ ਆ ਤੇ ਉਹ ਕਿੱਦਾਂ ਸੋਚਦੇ ਆ।
ਹੂੰ ਹੂੰ, ਹਾਂਜੀ
ਗੱਲਬਾਤ ਚੱਲਦੀ ਸੀ ਮੁੱਢਲੇ ਅਧਿਕਾਰਾਂ ਦੀ, ਫੰਡਾਮੈਂਟਲ ਰਾਈਟਸ ਦੀ।
ਹਾਂਜੀ
ਹੁਣ ਮੈਂ ਵੀ ਹੁਣ ਤੱਕ ਇਦਾਂ ਹੀ ਸਮਝਦਾ ਰਿਹਾ ਸੀ ਵੀ ਜਦੋਂ ਫੰਡਾਮੈਂਟਲ ਰਾਈਟਸ ਦੀ ਗੱਲ ਆਉਂਦੀ ਆ ਨਾ, ਇਹਦਾ ਮਤਲਬ ਉਹ ਅਧਿਕਾਰ ਆ ਜਿਹੜੇ ਤੁਹਾਡੀ ਜ਼ਿੰਦਗੀ ਦੇ ਵਿੱਚ ਉਸ ਕੰਟਰੀ ਵਿੱਚ ਤੁਹਾਤੋਂ ਕੋਈ ਖੋਹ ਹੀ ਨਹੀਂ ਸਕਦਾ।
ਹਾਂਜੀ, ਬਿਲਕੁਲ ਜੀ,
ਵੀ ਜਾਣੀ ਮੁੱਢਲੇ ਅਧਿਕਾਰ, ਮੌਲਿਕ ਅਧਿਕਾਰ ਆ ਤੁਹਾਡੇ ਉਹ, ਤੁਹਾਨੂੰ ਉਹ ਹੱਕ ਹੈਗਾ ਹੀ ਹੈਗਾ ਆ।
ਹਾਂਜੀ ਹਾਂਜੀ
ਪਰ ਉਹ ਬੰਦੇ ਨੇ ਬਲਿਹਾਰੇ ਜਾਈਏ ਉਹਦੀ ਸੋਚ ਦੇ, ਉਹ ਕਹਿੰਦਾ ਭਾਈ ਜੇ ਤੁਸੀਂ ਇਹਨਾਂ ਨੂੰ ਮੌਲਿਕ ਅਧਿਕਾਰਾਂ ਨੂੰ ਦੇਖਣਾ ਨਾ, ਫੰਡਾਮੈਂਟਲ ਰਾਈਟਸ ਨੂੰ ਦੇਖਣਾ,
ਹਾਂਜੀ,
ਤਾਂ ਇਹਨੂੰ ਇੱਦਾਂ ਦੇਖਿਓ ਵੀ ਇਹ ਉਹ ਕੰਮ ਆ ਜ਼ਿੰਦਗੀ 'ਚ
ਹੂੰ ਹੂੰ,
ਜਿਹੜੇ ਦੇਸ਼ ਤੁਹਾਨੂੰ ਚਾਹੁੰਦਾ ਆ ਵੀ ਤੁਹਾਨੂੰ ਕਰਨੇ ਹੀ ਪੈਣੇ ਆ।
ਠੀਕ।
ਹੁਣ ਦੇਖੋ, ਅਸੀਂ ਜਦੋਂ ਅਸੀਂ ਕਹਿੰਦੇ ਨਾ ਵੀ ਆਹ ਤੈਨੂੰ ਕੰਮ ਕਰਨੇ ਪੈਣੇ, ਉਹ ਤਾਂ ਕਰਤੱਵ ਦੀ ਗੱਲ ਆਉਂਦੀ ਆ, ਉਹ ਤਾਂ ਤੁਹਾਡੀਆਂ ਡਿਊਟੀਆਂ ਦੀ ਆਉਂਦੀ ਆ
ਜ਼ਿੰਮੇਵਾਰੀ, ਬਿਲਕੁਲ।
ਵੀ ਆਹ ਤੁਹਾਨੂੰ ਆਹ ਜ਼ਿੰਮੇਵਾਰੀਆਂ ਤੇਰੀਆਂ ਤੈਨੂੰ ਕਰਨੀਆਂ ਪੈਣੀਆਂ। ਪਰ ਉਹ ਕਹਿੰਦਾ ਵੀ ਜਿਹੜੀਆਂ ਡਿਊਟੀਆਂ ਆ
ਹਾਂਜੀ ਹਾਂਜੀ
ਉਹਨੇ ਮਿੱਥੀਆਂ, ਉਹਨੂੰ ਇਦਾਂ ਦੇਖੋ ਵੀ ਇਹ ਤੁਹਾਨੂੰ ਕਰਨੀਆਂ ਚਾਹੀਦੀਆਂ ਆ।
ਹਾਂਜੀ।
ਤਾਂ ਜਿਹੜੇ ਰਾਈਟਸ ਆ, ਫੰਡਾਮੈਂਟਲ ਰਾਈਟਸ ਆ, ਉਹਨੂੰ ਇਦਾਂ ਦੇਖੋ ਵੀ ਇਹ ਕਰਨੇ ਹੀ ਪੈਣੇ ਆ।
ਠੀਕ।
ਅੱਛਾ, ਹੁਣ ਐਗਜ਼ਾਮਪਲ ਦਿੱਤੀ, ਹੁਣ ਮੰਨ ਲਓ ਤੁਸੀਂ ਅਮਰੀਕਾ 'ਚ, ਕੈਨੇਡਾ 'ਚ ਤੁਸੀਂ ਕਹਿੰਦੇ ਆ ਵੀ ਮੈਨੂੰ ਸੜਕ ਤੇ ਚੱਲਣ ਦਾ ਅਧਿਕਾਰ ਆ,
ਹਾਂਜੀ ਹਾਂਜੀ
ਗੱਡੀ ਲੈਣ ਦਾ ਅਧਿਕਾਰ ਆ।
ਹਾਂਜੀ
ਉਹ ਕਹਿੰਦੇ ਵੀ ਇਹਨੂੰ ਇਦਾਂ ਦੇਖੋ ਵੀ ਜੇ ਚੱਲਣ ਦਾ ਅਧਿਕਾਰ ਆ ਨਾ ਤੁਹਾਡੇ ਕੋਲ, ਇਹਨੂੰ ਇਦਾਂ ਦੇਖੋ ਵੀ ਸੜਕ ਤੇ ਚੱਲਣਾ ਹਰੇਕ ਬੰਦੇ ਨੂੰ ਚੱਲਣ ਦੇਣਾ ਪੈਣਾ ਆ ਮੈਨੂੰ,
ਹਾਂਜੀ। ਜੀ
ਮੈਂ ਦੇਸ਼ ਆ,
ਬਿਲਕੁਲ ਜੀ,
ਮੈਂ ਦੇਸ਼ ਆ। ਤੇ ਹੁਣ ਇਹ ਜਾਣੀ ਦੇਸ਼ ਵਿੱਚ ਹਰੇਕ ਬੰਦੇ ਨੂੰ ਸੜਕ ਤੇ ਚੱਲਣ ਦਾ ਅਧਿਕਾਰ ਆ। ਹੁਣ ਮੈਂ ਦੇਸ਼ ਆ ਤਾਂ ਫਿਰ ਮੈਂ ਕੀ ਕਰਾਂ?
ਬਿਲਕੁਲ ਜੀ। ਜੀ
ਮੈਂ ਕਿਸੇ ਦੇ ਸੜਕ ਤੇ ਚੱਲਣ ਵਿੱਚ ਵਿਘਨ ਨਾ ਪਵਾਂ।
ਅਸੀਂ ਇਹਨੂੰ ਲੈਂਦੇ ਆ ਵੀ ਮੈਂ ਚੱਲਣਾ ਵਾ, ਦੂਸਰਾ ਭਾਵੇਂ ਢੱਠੇ ਖੂਹ 'ਚ ਜਾਵੇ।
ਹਾਂ, ਮੈਂ ਕਿਹਾ ਉਹਦਾ ਐਂਗਲ ਦੇਖ ਕੇ ਮੈਂ ਹੈਰਾਨ ਰਹਿ ਗਿਆ, ਜਾਣੀ ਉਹਦਾ ਦੇਖ ਕੇ।
ਹੁਣ ਦੇਖੋ ਅਸੀਂ ਇੱਥੋਂ ਤੱਕ ਕਦੋਂ ਪਹੁੰਚਾਂਗੇ ਇਸ ਤਰੀਕੇ ਦੇ ਨਾਲ ਸੋਚਣਾ ਜਦੋਂ।
ਜੇ ਹਾਂ,
ਨਹੀਂ ਹਾਂ, ਹੁਣ ਹਰੇਕ ਜਿੰਨੇ ਵੀ ਰਾਈਟ ਆ ਉਹਦੇ ਉੱਤੇ ਜੇ ਹਾਰ ਨੁਕਤਾ ਲਾ ਕੇ ਦੇਖਾਂਗੇ ਤਾਂ ਸਾਰੀ ਤਸਵੀਰ ਹੀ ਬਦਲ ਜਾਂਦੀ ਹੈ।
ਮੈਂ ਕਹਿੰਦਾ ਇੱਕ ਘਰ ਆ, ਘਰ ਦੇ ਵਿੱਚ 10 ਜਣੇ ਆ। ਹੁਣ ਇੱਕ ਤਾਂ ਉਹ ਘਰ ਆ ਜਿਹਦੇ ਵਿੱਚ ਦਸੇ ਇਸ ਚੀਜ਼ ਤੋਂ ਲੜ ਰਹੇ ਆ ਵੀ ਮੇਰਾ ਹੱਕ ਆ, ਮੈਨੂੰ ਕਰਨ ਦੇ ਇਹ।
ਹਾਂਜੀ ਹਾਂਜੀ।
ਦੂਜਾ ਉਹ ਘਰ ਆ ਜਿਹਦੇ ਚ 10 ਦੇ 10 ਇੱਕ ਦੂਜੇ ਨੂੰ ਕਹਿ ਰਹੇ ਆ ਵੀ ਮੈਂ ਤੈਨੂੰ ਜਾਣੀ ਕਰਨ ਦੇ ਰਿਹਾ ਆ,
ਬਿਲਕੁਲ ਬਿਲਕੁਲ
ਮੈਂ ਹੱਕ ਦੇ ਰਿਹਾ ਤੈਨੂੰ, ਮੇਰਾ ਫਰਜ਼ ਆ ਵੀ ਤੈਨੂੰ ਮਿਲੇ ਇਹ, ਹਨਾ।
ਬਿਲਕੁਲ। ਨਹੀਂ, ਬੜਾ ਬਰੀਕ ਨੁਕਤਾ ਆ ਇਹ। ਜੇ ਸਮਝ ਵਿੱਚ ਆ ਜਾਵੇ ਇਹ ਗੱਲ, ਹਾਂ ਤਾਂ ਬੜਾ ਬੰਦਾ ਸੌਖਾ ਹੋ ਸਕਦਾ।
ਹਾਂ, ਸਾਡਿਆਂ ਦੀ। ਹਾਂਜੀ, ਤੁਸੀਂ ਕਰੋ ਗੱਲ।
ਮੈਂ ਨਾ ਜਿਹੜੀ ਗੱਲ ਕਰਨੀ ਚਾਹੁੰਦਾ ਸੀਗਾ, ਇੱਕ ਨਾ ਫੇਸਬੁੱਕ ਦੇ ਉੱਤੇ ਆਈਡੀ ਵੀ ਚੱਲਦੀ ਆ, ਪਿਛਲੇ ਦਿਨੀ ਇਹਨੇ ਆਪਣੇ ਸੱਦੇ ਵਾਲੀ ਨੇ ਵੀ ਇੱਕ ਦੋ ਲੇਖ ਲਿਖੇ ਆ ਖਾਲਸਾ ਨਿਊਜ਼ ਦੇ ਉੱਤੇ, ਉਹ ਛਾਪੇ ਵੀ ਆ, ਪਏ ਹੋਏ ਆ, ਪਬਲਿਸ਼ ਹੋਏ ਹੋਏ ਆ।
ਹੂੰ ਹੂੰ
ਉਹ ਹੈਗੇ ਆ ਰਾਗੀ ਸੁਧਾਰ ਲਹਿਰ,
ਹੂੰ
ਸ਼ਾਇਦ ਤੁਸੀਂ ਦੇਖਿਆ ਹੋਵੇ ਪੇਜ ਕਿਤੇ ਆਇਆ ਤੁਹਾਡੇ ਸਾਹਮਣੇ।
ਅੱਛਾ, ਨਹੀਂ ਜੀ, ਗੇਟ 'ਚ ਨਹੀਂ, ਮੈਂ ਗਾਹਾਂ ਕਿਤੇ ਦੇਖ ਲਊਂਗਾ, ਪਰ ਅਜੇ ਨਹੀਂ ਆਇਆ। ਹਾਂਜੀ।
ਉਹ ਜਿੱਦਾਂ ਪਤਾ ਨਹੀਂ ਵੀ ਕੌਣ ਹੈ ਜਿਹੜਾ ਉਸ ਪੇਜ ਨੂੰ ਚਲਾਉਂਦਾ ਪਿਆ ਵਾ, ਕਾਫੀ ਕੁਝ ਸਾਲਾਂ ਤੋਂ ਚੱਲਦਾ ਪਿਆ ਉਹ ਪੇਜ।
ਹੂੰ
ਉਹਦੇ ਵਿੱਚ ਉਹ ਕੀ ਕਰਦੇ ਆ ਵੀ ਉਹ ਵੀਡੀਓ ਕੁਝ ਪਾਉਂਦੇ ਆ
ਹਾਂਜੀ।
ਤੇ ਉਸ ਵੀਡੀਓ ਦੇ ਨਾਲ ਉਹ ਐਡਿਟ ਕਰਕੇ ਪਾਉਂਦੇ ਆ ਉਹ ਗੀਤ ਵੀ ਕਿਹੜੇ ਗੀਤ ਦੀ ਤਰਜ਼ ਦੇ ਉੱਤੇ ਕਿਹੜਾ ਸ਼ਬਦ ਜਿਹੜਾ ਹੈਗਾ ਰਾਗੀ ਨੇ ਗਾਇਆ ਹੋਇਆ।
ਹੂੰ।
ਜਿੱਦਾਂ ਕਿ ਜਦੋਂ ਉਸ ਪੇਜ ਨੂੰ ਆਪਾਂ ਦੇਖਦੇ ਹਾਂ ਵੀ ਲੱਗਦਾ ਵੀ ਜਿਹੜਾ ਵੀ ਬੰਦਾ ਉਸ ਪੇਜ ਨੂੰ ਚਲਾ ਰਿਹਾ ਵਾ,
ਆਹ।
ਪੋਸੀਬਿਲਿਟੀ ਆ ਵੀ ਉਹ ਬੰਦਾ ਖੁਦ ਰਾਗੀ ਹੋਵੇ,
ਰਾਗਾਂ ਦਾ ਮਾਹਰ ਵੀ ਹੋਵੇ, ਰਾਗੀ ਵੀ ਹੋਵੇ, ਰਾਗਾਂ ਦਾ ਮਾਹਰ ਵੀ ਹੋਵੇ।
ਰਾਗਾਂ ਦਾ ਮਾਹਰ ਹੋਵੇ ਤੇ ਰਾਗਾਂ ਦੇ ਵਿੱਚ ਕੀਰਤਨ ਕਰਨ ਨੂੰ ਉਹ ਤਰਜੀਹ ਦਿੰਦਾ ਹੋਵੇ।
ਹੂੰ।
ਜਿਹੜਾ ਵੀ ਚਲਾ ਰਿਹਾ, ਪਤਾ ਨਹੀਂ ਵੀ ਉਹ ਕੌਣ ਚਲਾ ਰਿਹਾ ਜਦੋਂ, ਕਿਉਂਕਿ ਉਹਨੇ ਆਪਣਾ ਨਾਂ ਪਤਾ ਉਹਦੇ ਵਿੱਚ ਕੁਝ ਨਹੀਂ ਦੱਸਿਆ ਹੋਇਆ।
ਯਾ। ਹੂੰ।
ਤੇ ਉਹ ਕਾਫੀ ਵੀਡੀਓ ਜਿੱਦਾਂ ਉਹਦੇ ਵਿੱਚ ਪਾਈਆਂ, ਉਹਦਾ ਸਮਰਥਨ ਵੀ ਹੋ ਰਿਹਾ, ਉਹਦੀ ਵਿਰੋਧਤਾ ਵੀ ਹੋ ਰਹੀ ਆ ਕੁਝ ਲੋਕਾਂ ਵੱਲੋਂ ਜਿੱਦਾਂ।
ਆਹ।
ਤੇ ਕੁਝ ਇੱਕ ਨੇ ਇਹ ਵੀ ਮੇਰੇ ਸਾਹਮਣੇ ਇੱਕ ਦੋ ਪੋਸਟਾਂ ਕੁਝ ਇਹੋ ਜਿਹੀਆਂ ਵੀ ਆਈਆਂ ਵੀ ਰਾਗੀ ਸੁਧਾਰ ਲਹਿਰ ਦੀ ਜਗ੍ਹਾ ਤੇ ਤੁਹਾਨੂੰ ਰਾਗੀ ਸੰਭਾਲ ਲਹਿਰ ਜਿਹੜੀ ਉਹ ਸ਼ੁਰੂ ਕਰਨੀ ਚਾਹੀਦੀ ਆ।
ਹੂੰ। ਹੂੰ।
ਵੀ ਰਾਗੀ ਤਾਂ ਭੁੱਖੇ ਮਰਦੇ ਪਏ ਆ, ਰਾਗੀਆਂ ਨੂੰ ਤਾਂ ਪੈਸੇ ਨਹੀਂ ਮਿਲਦੇ ਪਏ, ਉਹਨਾਂ ਦਾ ਪਰਿਵਾਰ ਦਾ ਗੁਜ਼ਾਰਾ ਨਹੀਂ ਚੱਲਦਾ ਪਿਆ, ਆਹ ਹੋ ਰਿਹਾ ਜਾਂ ਆਹ ਹੋ ਰਿਹਾ, ਪਹਿਲਾਂ ਉਹਨਾਂ ਦੀ ਆਰਥਿਕ ਹਾਲਤ ਜਿਹੜੀ ਹੈਗੀ ਉਹਨੂੰ ਸੁਧਾਰੋ, ਜਿੱਦਾਂ
ਹਾਂ, ਵੀ ਤਨਖਾਹਾਂ ਵਧਾਓ, ਘਰ ਬਣਾ ਕੇ ਦਿਓ,
ਤਨਖਾਹਾਂ ਵਧਾਓ, ਤੁਹਾਨੂੰ ਇਸ ਪਾਸੇ ਧਿਆਨ ਦੇਣਾ ਚਾਹੀਦਾ।
ਕੁੜੀਆਂ ਦੇ ਰਿਸ਼ਤੇ ਦਿਓ।
ਹਾਂ, ਹਾਲਾਂਕਿ ਉਹਦੇ ਵਿੱਚ ਮੈਂ ਦੇਖਦਾ ਸੀਗਾ ਵੀ ਜਿੰਨੇ ਕੁ ਮੇਰੇ ਸਾਹਮਣੇ ਉਹਦੇ ਵਿੱਚ ਉਹਦੀਆਂ ਮੈਂ ਵੀਡੀਓ ਦੇਖ ਸਕਿਆ ਜਿੱਦਾਂ, ਜਿੰਨਿਆਂ ਕੁ ਰਾਗੀਆਂ ਦੇ ਸੰਬੰਧ ਦੇ ਵਿੱਚ ਉਹਨਾਂ ਨੇ ਪਾਈਆਂ,
ਹੂੰ। ਯਾ। ਹੂੰ।
ਉਹਨਾਂ ਦੇ ਵਿੱਚੋਂ ਕੋਈ ਰਾਗੀ ਵੀ ਐਸਾ ਨਹੀਂ ਵੀ ਜਿਹਦੀ ਸੰਭਾਲ ਕਰਨ ਦੀ ਤੁਹਾਨੂੰ ਜ਼ਰੂਰਤ ਹੋਵੇ, ਵੀ ਉਹ ਸਾਰੇ ਕਰੋੜਾਂਪਤੀ ਹੋਣਗੇ ਜਿਹੜੇ ਵੀ ਜਿਨ੍ਹਾਂ ਦੇ ਉਹ ਸ਼ਬਦ ਪਾ ਕੇ ਤੇ ਸ਼ਬਦਾਂ ਦੇ ਨਾਲ ਉਹ ਦੱਸਦਾ ਵੀ ਇਹ ਇਸ ਤਰਜ਼ ਦੇ ਉੱਤੇ ਜਿਹੜਾ ਹੈਗਾ ਵਾ ਇਹ ਸ਼ਬਦ ਜਿਹੜਾ ਹੈਗਾ ਗਾਇਆ ਹੋਇਆ।
ਹੂੰ।
ਸ਼੍ਰੀਨਗਰ ਵਾਲਿਆਂ ਦੇ ਹੈਗੇ ਆ, ਆਪਣੇ ਜਵੱਦੀ ਵਾਲੇ ਦੇ ਹੈਗੇ ਆ, ਦਿੱਲੀ ਵਾਲੇ ਸਤਵਿੰਦਰ Singh, ਹਰਵਿੰਦਰ Singh,
ਯਾ।
ਯਾਨੀ ਕਿ ਜਿੰਨੇ ਵੀ ਫੇਮਸ ਕੀਰਤਨੀ ਜਥੇ ਹੈਗੇ ਆ,
ਆਹ।
ਔਰ ਉਹਨਾਂ ਦੇ ਸੰਬੰਧ ਵਿੱਚ ਕੋਈ ਨਹੀਂ ਕਹਿ ਸਕਦਾ ਵੀ ਸਾਨੂੰ ਇਹਨਾਂ ਦੀ ਆਰਥਿਕ ਤੌਰ ਤੇ ਸੰਭਾਲ ਕਰਨ ਦੀ ਲੋੜ ਹੈ ਵੀ ਇਹ ਰੁਲਦੇ ਪਏ ਆ।
ਹੂੰ।
ਯਾਨੀ ਕਿ ਅਰਬਾਂਪਤੀ ਨਾ ਕਿ ਤੇ ਕਰੋੜਾਂਪਤੀ ਉਹਨਾਂ ਚੋਂ ਸਾਰੇ ਹੈਗੇ ਆ, ਅਰਬਾਂਪਤੀ ਵੀ ਹੋ ਸਕਦਾ ਹੋਣ ਜਿੱਦਾਂ ਉਹ ਵੀ ਜਿਨ੍ਹਾਂ ਦੇ ਸੰਬੰਧ ਵਿੱਚ ਉਹ ਗੱਲ ਕੀਤੀ ਗਈ ਆ।
ਆਹ। ਹੂੰ।
ਪਰ ਜਿੱਦਾਂ ਵੀ ਜਦੋਂ ਇਸ ਗੱਲ ਤੋਂ ਅਸੀਂ ਵਿਰੋਧ ਕਰਦੇ ਵੀ ਰਾਗੀ ਸੰਭਾਲ ਲਹਿਰ
ਯਾ।
ਸ਼ੁਰੂ ਕਰਨੀ ਚਾਹੀਦੀ ਰਾਗੀ ਸੁਧਾਰ ਲਹਿਰ ਦੀ ਜਗ੍ਹਾ ਤੇ, ਵੀ ਉੱਥੇ ਵੀ ਸਾਨੂੰ ਆਪਣਾ ਜਿਹੜਾ ਹਿੱਤ ਆ ਉਹ ਦਿਸਦਾ ਪਿਆ, ਸਾਨੂੰ ਆਪਣਾ ਸਵਾਰਥ ਜਿਹੜਾ ਹੈਗਾ ਉਹ ਦਿਸਦਾ ਪਿਆ।
ਹੂੰ।
ਇਹ ਹੈਗਾ ਇੱਕ ਪੱਖ ਇਸ ਗੱਲ ਦਾ।
ਆਹ।
ਮੈਂ ਇਹਦੇ ਥੋੜੀ ਜਿਹੀ ਦੂਸਰੇ ਪੱਖ ਦੀ ਜਿਹੜੀ ਹੈਗੀ ਉਹ ਗੱਲ ਜਿਹੜੀ ਉਹ ਕਰਨੀ ਚਾਹੁੰਦਾ ਵਾਂ।
ਹੂੰ।
ਹੋ ਸਕਦਾ ਕਿਉਂਕਿ ਮੈਨੂੰ ਆਪਣੀ ਗੱਲ ਜਿਹੜੀ ਹੈਗੀ ਆਪਣੇ ਆਪ ਦੇ ਵਿੱਚ ਉਹ ਸਹੀ ਲੱਗੀ ਹੈ, ਜਿੱਦਾਂ ਕਈਆਂ ਨੂੰ ਸਹੀ ਹੋ ਸਕਦਾ ਨਾ ਵੀ ਲੱਗੇ, ਨਹੀਂ ਲੱਗੂਗੀ ਕਈਆਂ ਨੂੰ ਜਿੱਦਾਂ,
ਆਹ। ਹੂੰ। ਆਹ।
ਕਿਉਂਕਿ ਪਿਛਲੇ ਦਿਨੀ ਤੁਸੀਂ ਸੁਣਿਆ ਹੋਣਾ ਵਾ ਦਿੱਲੀ ਕਮੇਟੀ ਵਾਲਿਆਂ ਨੇ ਵੀ ਉਹ ਮਤੇ ਪਾਸ ਕੀਤੇ, ਉੱਥੇ ਮਤੇ ਪਾਸ ਕੀਤੇ ਜਾਂ ਐਲਾਨ ਕੀਤਾ ਵੀ ਜਿਹੜੇ ਕੀਰਤਨ ਕਰਦਿਆਂ ਵਿੱਚ ਵਾਹਿਗੁਰੂ ਵਾਹਿਗੁਰੂ ਕਰਨਾ ਸ਼ੁਰੂ ਕਰ ਦਿੰਦੇ ਆ ਵੀ ਉੱਤੇ ਪਾਬੰਦੀ ਲੱਗੂਗੀ, ਜਿੱਦਾਂ ਵੀ ਕੋਈ ਨਾ ਕਰੇ।
ਯਾ। ਹੂੰ।
ਔਰ ਪਰ ਹੈਰਾਨੀ ਦੀ ਗੱਲ ਹੈ ਵੀ ਇਸ ਗੱਲ ਦਾ ਪ੍ਰਚਾਰ ਕਰ ਰਿਹਾ ਵਾ ਭਾਈ ਪਿੰਦਰਪਾਲ Singh, ਉਹਨਾਂ ਦੀ ਵੀ ਇੱਕ ਵੀਡੀਓ ਕਲਿੱਪ ਫਿਰਦਾ ਵਾ ਜਿਹਦੇ ਵਿੱਚ ਉਹ ਇਸ ਗੱਲ ਦੀ ਵਿਰੋਧਤਾ ਕਰਦੇ ਆ ਵੀ ਕੀਰਤਨ ਕਰਦਿਆਂ ਵਿੱਚ ਜਿਹੜਾ ਵਾਹਿਗੁਰੂ ਵਾਹਿਗੁਰੂ ਲੱਗ ਪੈਂਦੇ, ਕਾਹਲੀ ਕਾਹਲੀ ਕਰਨ, ਸਿਰ ਘੁਮਾਉਣ ਲੱਗ ਪੈਂਦੇ, ਉਹ ਨਹੀਂ ਹੋਣਾ ਚਾਹੀਦਾ।
ਪਿੰਦਰਪਾਲ ਕਹਿ ਰਿਹਾ?
ਪਿੰਦਰਪਾਲ ਕਹਿ ਰਿਹਾ ਇਹ ਗੱਲ।
ਅੱਛਾ।
ਤੇ ਦੂਸਰੇ ਪਾਸੇ ਇਹ ਗੱਲ ਕਹਿ ਰਿਹਾ ਵਾ ਆਪਣਾ ਬੰਗਲਾ ਸਾਹਿਬ ਦੇ ਹੈੱਡ ਗ੍ਰੰਥੀ ਗਿਆਨੀ ਰਣਜੀਤ Singh
ਹੂੰ।
ਵੀ ਇਹ ਨਵੀਂ ਗੱਲ ਸ਼ੁਰੂ ਕੀਤੀ ਹੋਈ ਹੈ ਜਿੱਦਾਂ ਵੀ ਇਹ ਕੀਰਤਨ ਨਹੀਂ ਹੈਗਾ ਜਿੱਦਾਂ ਉਹ ਵੀ ਜਾਣੀ ਕਿ, ਔਰ ਇਸ ਗੱਲ ਦੀ ਵਿਰੋਧਤਾ ਮੇਰਾ ਖਿਆਲ ਦੂਸਰੇ ਇਹਨਾਂ ਨੇ ਕੀਤੀ ਵੀ ਆ, ਦੂਸਰਾ ਜਿਹੜਾ ਆਪਣਾ ਕਾਨਪੁਰੀ ਆ,
ਯਾ। ਉਹਨੇ
ਉਹਨੇ ਵੀ
ਉਹ ਪਿੰਦਰਪਾਲਾਂ ਦੇ ਹੱਕ 'ਚ ਬੋਲਿਆ।
ਉਹਨੇ ਇਸ ਗੱਲ ਦੀ ਇਹਨਾਂ ਦੀ ਉਹਨੇ ਔਰ ਗਿਆਨੀ ਰਣਜੀਤ Singh ਬੰਗਲਾ ਸਾਹਿਬ ਵਾਲਿਆਂ ਦੀ ਵਿਰੋਧਤਾ ਦੇ ਵਿੱਚ ਉਹਨੇ ਵੀਡੀਓ ਕੱਢੀ ਹੈ ਜਿੱਦਾਂ।
ਹਾਂ, ਉਹ ਹਾਂ ਉਹ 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 ਫਿਰ ਉਹ ਅਖੰਡ ਕੀਰਤਨੀ ਜਥਾ ਜਾਣੀ ਉਹ ਵਾਹਿਗੁਰੂ ਵਾਹਿਗੁਰੂ ਕਰਨੇ ਵਾਲਾ ਆ।
ਹਾਂ, ਯਾਨੀ ਕਿ ਆਪਸ ਵਿੱਚ ਕਸ਼ਮਕਸ਼ ਇਸ ਵੇਲੇ ਇਹਨਾਂ ਦੀ ਚੱਲਦੀ ਪਈ ਹੈ ਇਸ ਗੱਲ ਤੋਂ।
ਇਹ ਦੋਏ ਚੌਂਤੇ ਕਾਲਜ ਵਾਲੇ ਆ।
ਹਾਂਜੀ ਹਾਂਜੀ।
ਹਾਂ ਹਾਂਜੀ।
ਤੇ ਉਹ ਜਿੱਦਾਂ ਕਹਿ ਰਿਹਾ ਸੀ ਵੀ ਦਰਬਾਰ ਸਾਹਿਬ ਵਾਲਾ ਕੀਰਤਨ ਦਰਬਾਰ ਸਾਹਿਬ ਦੇ ਢਾਡੀ ਵਾਰਾਂ ਹੈਗਾ, ਅਕਾਲ ਤਖਤ ਵੱਖਰਾ ਬਣਾਓ, ਕਥਾ ਵਾਸਤੇ ਵੱਖਰਾ ਸਥਾਨ, ਮੰਜੀ ਸਾਹਿਬ ਵੱਖਰਾ ਬਣਾਓ, ਵੀ ਇੱਕੋ ਜਗ੍ਹਾ ਤੇ ਕਥਾ ਕੀਰਤਨ, ਯਾਨੀ ਕਿ ਉਹ ਆਪੋ ਆਪਣੀਆਂ ਦਲੀਲਾਂ, ਹਰੇਕ ਗੱਲ ਤਾਂ ਕੀ ਵੀ ਹਰੇਕ ਦੇ ਆਪਣੇ ਹਿੱਤ ਜਿਹੜੇ ਹੈਗੇ ਉਹ ਭਿੜਦੇ ਪਏ, ਆਪਣੇ ਸਵਾਰਥ ਜਿਹੜੇ ਹੈਗੇ ਉਹ ਭਿੜਦੇ ਪਏ ਆ।
ਹੂੰ। ਯਾ।
ਪਰ ਮੈਂ ਤਾਂ ਇਹ ਸੋਚਦਾ ਸੀਗਾ ਵੀ ਜਦੋਂ ਗਿਆਨੀ ਰਣਜੀਤ Singh ਬੰਗਲਾ ਸਾਹਿਬ ਵਾਲੇ ਹਾਂ ਗੱਲ ਕਰਦੇ ਪਏ ਆ ਵੀ ਇਹ ਕੀਰਤਨ ਨਹੀਂ ਹੈਗਾ, ਮੈਂ ਕਹਿੰਦਾ ਵੀ ਠੀਕ ਹੈ ਗੱਲ ਜਿਹੜੇ ਹਿਸਾਬ ਨਾਲ ਉਹ ਕਹਿੰਦੇ ਪਏ ਆ ਉਸ ਗੱਲ 'ਚ ਵਜਨ ਹੋਊਗਾ।
ਆਹ।
ਪਿੰਦਰਪਾਲ Singh ਵੀ ਜਦੋਂ ਕਹਿੰਦਾ ਠੀਕ ਆ,
ਹੂੰ।
ਪਰ ਇਹੀ ਗਿਆਨੀ ਰਣਜੀਤ Singh ਉਸੇ ਹੀ ਸਟੇਜ ਦੇ ਉੱਤੇ ਬੈਠ ਕੇ ਜਦੋਂ ਸੂਰਜ ਪ੍ਰਕਾਸ਼ ਦੀ ਕਥਾ ਕਰਦੇ ਆ, ਮੈਨੂੰ ਯਾਦ ਹੈ ਕੁਝ ਸਾਲ ਪਹਿਲਾਂ ਆਪਾਂ ਇੱਥੇ ਨਾ ਇੱਕ ਪ੍ਰਸੰਗ ਵਿਚਾਰਿਆ ਸੀਗਾ ਜਿਹੜਾ ਹੁਣ ਮੈਨੂੰ ਐਗਜ਼ੈਕਟਲੀ ਪੂਰਾ ਉਹ ਯਾਦ ਨਹੀਂ, ਕਾਕ ਭਸੁੰਡ ਵਾਲਾ ਕੋਈ ਸੀਗਾ ਇੱਦਾਂ ਦਾ,
ਹਾਂਜੀ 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 ਹਾਂਜੀ।
ਕਿ ਗੁਰੂ ਸਾਹਿਬ ਜਿੱਦਾਂ ਗਏ ਆਸਮਾਨ ਨੂੰ ਚੜ੍ਹਦੇ ਜਾਂਦੇ ਆ, ਜਿਹੜਾ ਉਹ ਕਾਂ ਦਾ ਪ੍ਰਸੰਗ ਜਿਹੜਾ ਸੀਗਾ
ਆਹੋ ਆਹੋ।
ਵੀ ਕਿਸੇ ਨੂੰ ਵੀ ਦੱਸੋ, ਕੋਈ ਵੀ ਕਹੂ ਜਿਹੜਾ ਥੋੜੀ ਜਿਹੀ ਵੀ ਅਕਲ ਰੱਖਦਾ ਹੈਗਾ ਉਹ ਵੀ ਕਹੂਗਾ ਵੀ ਇਹ ਮਿੱਥ ਆ, ਇਹ ਇਤਿਹਾਸ ਨਹੀਂ ਹੈਗਾ।
ਹੂੰ। ਯਾ।
ਯਾਨੀ ਕਿ ਉਹ ਪ੍ਰਸੰਗ ਗਿਆਨੀ ਰਣਜੀਤ Singh ਖੁਦ ਸੁਣਾ ਰਹੇ ਆ।
ਹੂੰ। ਨਹੀਂ ਵੀ ਇਹਨਾਂ ਤੁਸੀਂ ਨਾਲੇ ਕਿਹਾ ਵੀ ਜਿਹਨੂੰ ਥੋੜੀ ਜਿਹੀ ਵੀ ਅਕਲ ਆ ਉਹ ਕਹੂਗਾ ਮਿੱਥਿਆ, ਪਰ ਇਹਨਾਂ ਨੂੰ ਅਕਲ ਥੋੜੀ ਆ, ਇਹਨਾਂ ਨੂੰ ਤਾਂ ਥੋੜੀ ਵੀ ਨਹੀਂ, ਇਹਨਾਂ ਨੂੰ ਤਾਂ ਇਹ ਥੋੜੀ ਮੰਨਦੇ ਆ।
ਨਹੀਂ ਵੀ ਕੀਰਤਨ ਦਾ ਤਾਂ ਅਸੀਂ ਕਹਿ ਦਿੱਤਾ ਵੀ ਇਹ ਕੀਰਤਨ ਨਹੀਂ ਹੈਗਾ, ਤੇ ਕਥਾ ਦੇ ਸੰਬੰਧ ਵਿੱਚ ਜਦੋਂ ਐਡੀਆਂ ਵੱਡੀਆਂ ਵੱਡੀਆਂ ਗੱਪਾਂ ਜਿਹੜੀਆਂ ਅਸੀਂ ਸੁਣਾਉਣੇ ਪਏ ਆ ਔਰ ਉਹਨੂੰ ਇਤਿਹਾਸ ਕਹਿ ਕੇ ਪ੍ਰਚਾਰਦੇ ਪਏ,
ਹਾਂ। ਆ। ਯਾ।
ਜਦੋਂ ਪਿੰਦਰਪਾਲ Singh ਇਹ ਕਹਿੰਦਾ ਵੀ ਗੁਰੂ ਨੇ ਕਿਹਾ ਕਿੱਕਰਾਂ ਨੂੰ ਮਠਿਆਈ ਲੱਗਦੀ ਹੈ ਤੇ ਲੱਗਦੀ ਹੈ,
ਲੱਗਦੀ ਆ ਬਸ।
ਤੇ ਜਦੋਂ ਉਹਦੇ ਤੇ ਕੋਈ ਸਵਾਲ ਕਰੂਗਾ ਵੀ ਜੇ ਵਾਹਿਗੁਰੂ ਵਾਹਿਗੁਰੂ ਕਰਨਾ ਕੀਰਤਨ ਨਹੀਂ ਹੈਗਾ
ਆਹ
ਤੇ ਕਿੱਕਰਾਂ ਤੋਂ ਮਠਿਆਈਆਂ ਲਾਹੁਣੀਆਂ, ਇਹ ਕਥਾ ਕਿੱਥੋਂ ਦੀ ਹੋ ਗਈ? ਪਰ ਅਗੇਨ ਉਹੀ ਆ ਵੀ ਆਪੋ ਆਪਣੇ ਹਿੱਤ ਜਿਹੜੇ ਹੈਗੇ ਆ ਉੱਥੇ ਉਹ ਭਿੜਦੇ ਪਏ।
ਬਸ।